ਫਿਰ ਇਸ ਥਾਂ ਤੋਂ ਚਾਲੇ ਪਾ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪਟਿਆਲੇ ਦੇ ਉਸ ਥਾਂ ਤੇ ਗਏ ਜਿੱਥੇ ਅੱਜ ਗੁਰਦੁਆਰਾ ਮੋਤੀ ਬਾਗ ਸਾਹਿਬ ਮੌਜੂਦ ਹੈ। ਫਿਰ ਉੱਥੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਗਰੇ ਵੱਲ ਪੁੱਜੇ ਤੇ ਹਸਨ ਅਲੀ ਖਾਂ ਨੂੰ ਗ੍ਰਿਫਤਾਰੀ ਦਿੱਤੀ। ਫਿਰ ਆਗਰੇ ਤੋਂ ਉਹ ਸਖਤ ਪਹਿਰੇ ਹੇਠ ਦਿੱਲੀ ਪੁੱਜੇ। ਦਿੱਲੀ ਵਿੱਚ ਲਾਲ ਕਿਲ੍ਹੇ ਦੇ ਬਿਲਕੁਲ ਸਾਹਮਣੇ ਚਾਂਦਨੀ ਚੌਂਕ ਵਿੱਚ ਉਹਨਾਂ ਨੂੰ ਇਸਲਾਮ ਕਬੂਲ ਕਰਨ ਦੇ ਤਸੀਹੇ ਦਿੱਤੇ ਗਏ। ਉਹਨਾਂ ਦੇ ਨਾਲ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਤੇ ਭਾਈ ਦਿਆਲ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ। ਤੇ ਮਹਾਰਾਜ ਅੱਗੇ ਤਿੰਨ ਸ਼ਰਤਾਂ ਰੱਖੀਆਂ ਗਈਆਂ: ਇਸਲਾਮ ਕਬੂਲ ਕਰੋ, ਕਰਾਮਾਤ ਦਿਖਾਓ ਜਾਂ ਸ਼ਹੀਦੀ ਦੇਣ ਲਈ ਤਿਆਰ ਰਹੋ। ਤੇ ਮਹਾਰਾਜ ਨੇ ਤੀਜੀ ਸ਼ਰਤ ਮਨਜ਼ੂਰ ਕੀਤੀ ਤੇ ਚਾਂਦਨੀ ਚੌਕ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਜਿੱਥੇ ਅੱਜ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਮੌਜੂਦ ਹੈ। ਇਹ ਜਿਹੜੀ ਘਟਨਾਵਾਂ ਵਾਪਰੀਆਂ ਨੇ, ਇਹ ਕੋਈ ਛੋਟੀ ਮੋਟੀ ਘਟਨਾ ਨਹੀਂ। ਇਹ ਜੋ ਸੰਦੇਸ਼ ਭੇਜ ਰਹੀਆਂ ਨੇ, ਬਹੁਤ ਹੀ ਮਹੱਤਵਪੂਰਨ ਹੈ, ਬਹੁਤ ਹੀ ਇੰਪੋਰਟੈਂਟ ਹੈ। ਪਹਿਲਾਂ ਜਿਹੜੀ ਥਿਉਰੀ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਹਿੰਦ ਦੀ ਚਾਦਰ ਨੇ ਤੇ ਹਿੰਦੂ ਧਰਮ ਦੀ ਰਾਖੀ ਲਈ ਉਹਨਾਂ ਨੇ ਸੀਸ ਦਿੱਤਾ। ਜੇ ਇਸ ਤਰ੍ਹਾਂ ਹੀ ਹੁੰਦਾ ਤੇ ਮਹਾਰਾਜ ਸ਼ਹਾਦਤ ਦੇਣ ਤੋਂ ਪਹਿਲਾਂ ਇਸ ਜਗ੍ਹਾ ਤੇ ਆ ਕੇ ਬਿਰਾਜਮਾਨ ਕਿਉਂ ਹੁੰਦੇ, ਜੋ ਜਗ੍ਹਾ ਮੁਸਲਿਮ ਸੈਫੁਲਦੀਨ ਦੀ ਸੀ ਤੇ ਨਾਲੇ ਉਹ ਔਰੰਗਜ਼ੇਬ ਦਾ ਹੀ ਰਿਸ਼ਤੇਦਾਰ ਸੀ। ਤੇ ਪਹਿਲਾਂ ਵੀ ਜਦ ਪਹਿਲੀ ਵਾਰੀ ਵੀ ਆਏ ਸੀ, ਮਹਾਰਾਜ ਨੇ ਸੈਫੁਦੀਨ ਨੂੰ ਬਚਨ ਕੀਤਾ ਕਿ ਅੱਲਾ ਨੂੰ ਯਾਦ ਰੱਖਣਾ, ਅਕਾਲ ਪੁਰਖ ਅੱਲਾ ਨੂੰ ਯਾਦ ਰੱਖਣਾ, ਅੱਲਾ ਅਕਾਲ ਪੁਰਖ ਦਾ ਹੀ ਰੂਪ ਹੈ। ਅਗਰ ਉਹ ਹਿੰਦ ਦੀ ਚਾਦਰ ਸੀ ਜਾਂ ਹਿੰਦੂ ਧਰਮ ਦੀ ਰਾਖੀ ਲਈ ਹੀ ਸੀ, ਤਾਂ ਉਹ ਇਸ ਜਗ੍ਹਾ ਤੇ ਆ ਕੇ, ਇੱਕ ਮੁਸਲਮਾਨ ਦੀ ਜਗ੍ਹਾ ਤੇ ਆ ਕੇ ਬਿਰਾਜਮਾਨ ਨਾ ਹੁੰਦੇ। ਤੇ ਆਹ ਵੀ ਥਿਉਰੀ ਕਨਫਰਮ ਕਰਦਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ srishti ki chaadar ਸੀ। ਉਹਨਾਂ ਨੇ ਕਿਸੇ ਹਿੰਦੂ ਧਰਮ, ਕਿਸੇ ਦੂਜੇ ਧਰਮ ਲਈ ਨਹੀਂ, ਸੱਚੇ ਧਰਮ ਲਈ ਸ਼ਹਾਦਤ ਦਿੱਤੀ। ਜੇ ਕੋਈ ਹਿੰਦੂ ਰਾਜਾ ਮੁਸਲਮਾਨਾਂ ਨਾਲ ਅੱਤਿਆਚਾਰ ਕਰਦਾ ਤੇ ਉਹ ਮੁਸਲਮਾਨ ਮਹਾਰਾਜ ਕੋਲ ਬੇਨਤੀ ਲੈ ਕੇ ਆਉਂਦੇ ਤੇ ਮਹਾਰਾਜ ਨੇ ਕਬੂਲ ਕਰਨੀ ਸੀ। ਇਸ ਲਈ ਮਹਾਰਾਜ srishti ki chaadar ਨੇ। ਤੇ ਇਸ ਬਾਰੇ ਕਵੀ ਸੈਨਾਪਤ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਉਚਾਰਿਆ ਹੈ: ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਥਾਪੀ ਚਾਦਰ।